ਜੋਤ, ਰੱਖੋ ਮੋਬਾਈਲ ਪੁੱਤ। ਤੁਸੀਂ ਤੁਸੀਂ ਤਾਂ ਮੋਬਾਈਲ ਹੀ ਵੇਖੀ ਜਾਂਦੇ ਤਿੰਨੇ।
ਹੂੰ
ਆ ਵੇ ਤੁਹਾਡੀ ਮਾਂ ਲੱਗੀ ਖੜੀ ਲੈ।
ਬਸ ਰੱਖ ਦਾਂਗੇ।
ਹਾਂ, ਤੁਸੀਂ ਵੀ ਦੋਵੇਂ ਭਰਾ ਮੋਬਾਈਲ ਹੀ ਵੇਖੀ ਜਾਂਦੇ। ਗੱਲਾਂ
ਰੱਖ ਦਾਂਗੇ।
ਹੂੰ
ਕੋਈ ਗੱਲਾਂ ਬਾਤਾਂ ਕਰੋ ਮੇਰੇ ਨਾਲ ਯਾਰ। ਹੈਂ, ਲੈ ਗੱਲਾਂ ਤੁਸੀਂ ਰੱਖੋਗੇ ਤਾਂ ਮੋਬਾਈਲ ਫਿਰ ਮੈਂ ਤੁਹਾਨੂੰ ਦੱਸੂਗਾ।
ਕੀ ਗੱਲਬਾਤ ਕਰਨੀ?
ਰੱਖੋ ਮੋਬਾਈਲ ਨੂੰ ਯਾਰ।
ਇਹ ਤਾਂ ਗਾਣੇ ਸੁਣੀ ਜਾਂਦਾ।
ਕੌਣ?
ਆਹ।
ਕੱਟ ਵੀ, ਗਾਣੇ ਬੰਦ ਕਰ, ਗਾਣੇ ਨਹੀਂ ਸੁਣੀ ਦਿੰਦੇ।
ਮੈਂ ਤਾਂ ਕਰ ਦਿੰਦਾ ਬੰਦ।
ਓਹੋ।
ਆ ਲੈ, ਮੈਂ ਤਾਂ ਬੰਦ ਕਰਤਾ।
ਹੈਂ,
ਲੈ ਕੱਢ ਦਿੰਦੇ ਗਾਣੇ।
ਗੁੱਡ ਬੁਆਏ ਆ ਜੋਤ।
ਰੱਖਤਾ ਲੈ।
ਆ ਵੇਖ।
ਹਾਂ, ਜੋਤ ਤਾਂ ਲੱਗ ਗਿਆ ਮੇਰੇ ਆਖੇ,
ਜੋਤ ਗੁੱਡ ਬੁਆਏ।
ਮੈਂ ਵੀ ਰੱਖਤਾ।
ਨਵਜੋਤ ਤਾਂ। ਪ੍ਰੀਤ, ਤੂੰ ਵੀ ਰੱਖ ਬਈ।
ਰੱਖਤਾ ਰੱਖਤਾ।
ਵਿਖਾ।
ਹੈ ਹੀ ਨਹੀਂ ਹੈੱਡਫੋਨ।
ਹੈ ਨੀ ਗਾ। ਲੈ ਵੀ ਤੂੰ ਵੀ ਲੱਗ ਆਖੇ।
ਨਹੀਂ ਜੀ, ਮੈਂ ਤਾਂ ਹੁਣੇ ਚੱਕਿਆ।
ਨਹੀਂ ਨਹੀਂ, ਰੱਖ ਤੂੰ ਵੀ ਗਾ।
ਉਹਨਾਂ ਨੇ ਸਾਰਾ ਦਿਨ ਵੇਖਿਆ, ਮੈਂ ਵੇਖਿਆ ਹੀ ਨਹੀਂ।
ਚਲ ਮੰਮੀ ਨੇ ਵੇਖ ਲਿਆ, ਮੰਮੀ ਨੇ ਤਾਂ ਹੁਣੇ ਚੱਕਿਆ।
ਹੈਂ,
ਹੁਣੇ ਚੱਕਿਆ ਮੰਮੀ ਨੇ ਤਾਂ।
ਮੋਬਾਈਲ ਨਹੀਂ ਬਾਹਲਾ ਵੇਖੀ ਹੁੰਦਾ। ਤੇ ਤੁਹਾਡਾ ਸਵੇਰੇ ਪਰਸੋਂ ਸਕੂਲ ਲੱਗਣਾ ਤੇ ਆਪਦੀ ਪੜ੍ਹਾਈ ਕਰੋ, ਠੀਕ ਆ?
ਛੁੱਟੀਆਂ ਵਧੀਆ ਨਹੀਂ ਅਜੇ।
ਛੁੱਟੀਆਂ ਨਹੀਂ ਮੇਰੀਆਂ।
ਮੈਸੇਜ ਆਊਗਾ ਕੱਲ ਨੂੰ।
ਕੀਤਾ ਹੀ ਜਾਵੇ।
ਮੈਂ ਸਹੀ ਨਾ ਆਊਗਾ ਇੱਥੇ ਹੈ। ਰੱਖੋ, ਪੜ੍ਹਾਈ ਕਰੋ।
ਮੈਂ ਤਾਂ ਕੰਮ ਵੀ ਨਹੀਂ ਕੀਤਾ।
ਕਰੋ ਕਰੋ ਕੰਮ ਆਪਦੇ।
ਮੇਰਾ ਇੱਕ ਪੇਜ ਰਹਿ ਗਿਆ ਹਿੰਦੀ ਦਾ।
ਕੰਮ ਕਿਹਨੇ ਕਰਨਾ?
ਹੈਂ,
ਮੇਰਾ ਇੱਕ ਪੇਜ ਰਹਿ ਗਿਆ ਹਿੰਦੀ ਦਾ।
ਉਹ ਇੰਨੇ ਦਿਨ ਹੋ ਗਏ, ਹਜੇ ਇੱਕ ਪੇਜ ਰੱਖੀ ਬੈਠਾ।
ਹਜੇ ਇੱਕ ਪੇਜ ਰੱਖੀ ਬੈਠਾ ਇੰਨੇ ਦਿਨਾਂ ਦਾ।
ਮੈਂ ਤਾਂ ਕੁਛ ਵੀ ਨਹੀਂ ਕੀਤਾ।
ਤੇ ਕਰਨਾ ਕਿਉਂ ਨਹੀਂ ਸੀ ਯਾਰ? ਕਰੋ ਕੰਮ ਤੁਸੀਂ।
ਚੱਲ ਕੋਈ ਨਹੀਂ, ਕੀ ਪਤਾ ਛੁੱਟੀਆਂ ਵਧ ਜਾਣ, ਠੰਡ ਤਾਂ ਇੰਨੀ ਹੋਈ ਖੜੀ ਹੈ।
ਛੁੱਟੀਆਂ ਨਹੀਂ ਵੱਧਦੀਆਂ ਬਈ।
ਛੁੱਟੀਆਂ ਵੱਧ ਜਾਣ ਬਸ।
ਇੱਕ ਤਰੀਕ ਨੂੰ ਸਕੂਲ ਲੱਗਣਾ, ਕੱਲ੍ਹ ਦਾ ਦਿਨ ਰਹਿ ਗਿਆ। ਕੱਲ੍ਹ ਨੂੰ ਕਰ ਲਓ, ਕੱਲ੍ਹ ਨੂੰ ਨਹਾ ਧੋ ਲਓ, ਅੱਡੀਆਂ ਉੱਡੀਆਂ ਕੋਚ ਲਓ ਆਪਦੀਆਂ।
ਉਹ ਵੱਡੀਆਂ।
ਕੀ ਕਹਿੰਦਾ?
ਕਹਿੰਦਾ ਪਰਸੋਂ ਦੁਨੀਆ ਖਤਮ ਆ।
ਆਹ ਦੁਨੀਆ ਕਦਮ ਆ ਇੱਥੇ ਹੋ ਜੂਗੀ ਤੇ ਹੋ ਜੇ, ਫਿਰ ਵੇਖੀ ਜਾਊਗੀ।
ਹੂੰ, ਕਹਿਣਾ
ਆਪਾਂ ਕਿਹੜਾ ਇੱਥੇ ਇਕੱਲੇ ਆ?
ਆਪਾਂ ਵੀ ਦੁਨੀਆ ਨਾਲ ਹੀ
ਹਾਂ, ਆਪਾਂ ਵੀ ਮਰ ਜਾਂਗੇ ਨਾਲ ਹੀ।
ਡੈਡੀ।
ਹਾਂ ਹਾਂ, ਦੰਦ ਜੇ ਕੱਢਦਾ।
ਕਰੀ ਫਿਰ ਕਿਵੇਂ ਕੀਤਾ?
ਕਿਵੇਂ ਕੀਤਾ ਸੀ? ਕਰੀ ਦੁਬਾਰੇ। ਨਿੱਕੇ ਨਿੱਕੇ ਜਵਾਕ ਵਧੀਆ ਹੁੰਦੇ ਆ ਨਾ, ਜੇ ਵੱਡੇ ਹੋਏ ਨੇ ਤਾਂ ਹੋਰ ਹੀ ਬਣ ਜਾਂਦੇ ਆ ਬੋਕਲ ਜੇ ਨਾ।
ਹੂੰ।
ਹਾਂ,
ਮੰਮੀ ਕਰੇਗਾ।
ਲੈ ਰੱਖ ਤੂੰ ਵੀ ਮੋਬਾਈਲ ਉਹਨਾਂ ਦਾ।
ਆ। ਕੱਲ ਮੈਂ ਅਮਰੂਦ ਸਿੱਟ ਸਿੱਟਦੇ ਨਹੀਂ ਖਾਏ।
ਬਸ ਰੱਜ ਗਿਆ। ਚੱਲ ਚੰਗਾ, ਧੰਨਵਾਦ।